ਹਾਲੇ ਮਗਰਾਂ ਕੇ ਤਾਂ ਲਾਈਟਾਂ ਮਾਰੀ ਨਾ, ਮੈਂ ਦੇਖ ਪਿੱਛੋਂ ਤਰਪਾਲ ਪਾੜ ਕੇ ਉੱਪਰੋਂ ਪਾੜਤੀ ਤੇ ਮੰਨ ਕੇ ਚੱਲ ਘੱਟੋ ਘੱਟ ਦਸ ਗੱਟੇ ਲਾਹੇ ਬਣੇ ਬਾਈ। ਚਲੋ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅਸੀਂ ਸਾਰੇ ਨਾਲ ਵਧਨੀ ਬਾਈਪਾਸ ਤੇ ਜਾ ਰਹੇ ਸੀਗੇ ਤੇ ਇੱਕ ਵੀਰ ਗੱਡੀ ਵਾਲਾ ਤੇ ਮੈਂ ਉਹਨੂੰ ਲਾਈਟ ਮਾਰ ਕੇ ਰੋਕਿਆ, ਮੈਂ ਤੇਰੇ ਗੱਟੇ ਲਹਿ ਗਏ। ਬਾਈ ਦੱਸੀ ਕੀ ਕਹਾਣੀ ਹੋਈ ਆ ਇਹ? ਵਧਨੀ ਬਾਈਪਾਸ ਤੇ ਆ ਵੀਰ।
ਬਾਈ ਮੋਗੇ ਤੋਂ ਚੱਲਿਆ ਮੈਂ ਤੇ ਆਉਂਦੇ ਆਉਂਦੇ ਆ ਬਾਈਪਾਸ ਤੇ ਪਤਨੀ ਵਾਲੇ ਤੇ ਮੰਨ ਕੇ ਚੱਲ ਪਿਛਲੇ ਫਲਾਈਓਵਰ ਤੇ ਮੈਂ ਦੇਖਿਆ ਕਿ ਮੈਂ ਹਜੇ ਢਾਬੇ ਤੇ ਰੋਕਦਾ ਰੋਕਦਾ ਅੱਗੇ ਆਇਆ ਤਾਂ ਤੇਰੇ ਵਾਲੀ ਗੱਡੀ ਦੇ ਮਗਰ ਹਾਲੇ ਮਗਰਾਂ ਕੇ ਤਾਂ ਲਾਈਟਾਂ ਮਾਰੀ ਨਾ, ਮੈਂ ਦੇਖ ਪਿੱਛੋਂ ਤਰਪਾਲ ਪਾੜ ਕੇ ਉੱਪਰੋਂ ਪਾੜਤੀ ਤੇ ਮੰਨ ਕੇ ਚੱਲ ਘੱਟੋ ਘੱਟ ਦਸ ਗੱਟੇ ਲਾਹੇ ਬਣੇ ਬਾਈ। ਚਲੋ।
ਬਹੁਤ ਗਲਤ ਆ ਵੀਰ। ਜਦੋਂ ਮੈਂ ਵੇਖਿਆ ਨਾਲ ਦੀ ਨਾਲ ਮੈਂ ਵੀਰ ਨੂੰ ਬੰਦ ਲਾਈਟ ਮਾਰੀ। ਬੰਦ ਲਾਈਟ ਨਾਲ ਮਾਰਦਿਆਂ ਨਾਲ ਹੀ ਇਹ ਵੀਰ ਨੇ ਗੱਡੀ ਰੋਕੀ। ਦਸ ਮਿੰਟ ਪਹਿਲਾਂ ਮੈਂ ਇਹਨੂੰ ਪਾਸ ਕੀਤਾ, ਕੋਈ ਗੱਲਬਾਤ ਨਹੀਂ ਸੀ। ਆ ਦਸ ਮਿੰਟਾਂ ਦੇ ਵਿੱਚ ਵਿੱਚ ਇਹ ਵਧਨੀ ਬਾਈਪਾਸ ਹੈ ਕਿ ਬੁੱਟਰ ਇਹ?
ਬਦਨੀ ਹੈ।
ਵਧਨੀ ਬਾਈਪਾਸ ਦੇ ਉੱਤੇ ਮੋਟਰਸਾਈਕਲ ਤੇ ਆ ਦਸ ਗੱਟੇ ਵੀਰ ਲਾਹ ਕੇ ਲੈ ਗਏ ਆ। ਦੱਸੋ ਗੱਡੀ ਵਾਲਾ ਕੀ ਕਰੇ? ਆ ਵੀਰ ਦਾ ਨੰਬਰ ਆ ਦੇਖ ਗੱਡੀ ਦਾ। ਕਿਹੜਾ ਏਰੀਆ ਵੀਰ ਆਪਣਾ?
ਮੇਰਾ ਬਾਈ ਧੂਰੀ।
ਬਾਈ ਬਹੁਤ ਗਲਤ ਗੱਲ ਆ। ਦੇਖੋ ਪੰਜਾਬ ਦੇ ਕਿੱਦਾਂ ਮਾੜੇ ਹਾਲਾਤ ਆ, ਸਾਰਾ ਭਾਈਚਾਰਾ ਖੜਾ, ਵੇਖ ਲੋ ਕੀ ਬਣੂਗਾ ਦੁਨੀਆ ਦਾ ਯਾਰ। ਆ ਦਸ ਮਿੰਟ ਦੇ ਵਿੱਚ ਹੀ ਇਹ ਕੰਮ ਹੋ ਗਿਆ, ਦੇਖ ਲਓ। ਹੋਰ ਵੀਰ ਕੁਝ ਬੋਲਣਾ ਚਾਹਣਾ ਤੂੰ?
ਬਸ ਵੀਰੇ।
ਬਹੁਤ ਧੱਕਾ ਆ ਵੀਰ, ਬਹੁਤ ਜ਼ਿਆਦੇ ਧੱਕਾ, ਥੋੜਾ ਨਹੀਂ ਇਹ।
ਆਹ ਪਿਛਲੇ ਮੇਰੇ ਹਿਸਾਬ ਨਾਲ ਯਾਰ ਫਲਾਈਓਵਰ ਤੇ ਹੋਇਆ ਪਿੱਛੇ।
ਆ ਵੇਖੀ ਗਿਆਨੀ, ਆ ਵੇਖੀ ਬਣ ਗਈ ਗਿਆਨੀ ਵੀਡੀਓ।
ਅਗਲੇ ਬੰਦੇ ਨੂੰ ਦਿਖਾ ਦੀ।
ਜਾ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅਸੀਂ ਸਾਰੇ ਨਾਲ ਵਧਨੀ ਬਾਈਪਾਸ ਤੇ ਜਾ ਰਹੇ ਸੀਗੇ ਤੇ ਇੱਕ ਵੀਰ ਗੱਡੀ ਵਾਲਾ ਤੇ ਮੈਂ ਉਹਨੂੰ ਲਾਈਟ ਮਾਰ ਕੇ ਰੋਕਿਆ, ਮੈਂ ਤੇਰੇ ਗੱਟੇ ਲਹਿ ਗਏ। ਬਾਈ ਦੱਸੀ ਕੀ ਕਹਾਣੀ ਹੋਈ ਆ ਇਹ? ਵਧਨੀ ਬਾਈਪਾਸ ਤੇ ਆ ਵੀਰ।
ਬਾਈ ਮੋਗੇ ਤੋਂ ਚੱਲਿਆ ਮੈਂ ਤੇ ਆਉਂਦੇ ਆਉਂਦੇ ਆ ਬਾਈਪਾਸ ਤੇ ਪਤਨੀ ਵਾਲੇ ਤੇ ਮੰਨ ਕੇ ਚੱਲ ਪਿਛਲੇ ਫਲਾਈਓਵਰ ਤੇ ਮੈਂ ਦੇਖਿਆ ਕਿ ਮੈਂ ਹਜੇ ਢਾਬੇ ਤੇ ਰੋਕਦਾ ਰੋਕਦਾ ਅੱਗੇ ਆਇਆ ਤਾਂ ਤੇਰੇ ਵਾਲੀ ਗੱਡੀ ਦੇ ਮਗਰ ਹਾਲੇ ਮਗਰਾਂ ਕੇ ਤਾਂ ਲਾਈਟਾਂ ਮਾਰੀ ਨਾ, ਮੈਂ ਦੇਖ ਪਿੱਛੋਂ ਤਰਪਾਲ ਪਾੜ ਕੇ ਉੱਪਰੋਂ ਪਾੜਤੀ ਤੇ ਮੰਨ ਕੇ ਚੱਲ ਘੱਟੋ ਘੱਟ ਦਸ ਗੱਟੇ ਲਾਹੇ ਬਣੇ ਬਾਈ। ਚਲੋ।
ਬਹੁਤ ਗਲਤ ਆ ਵੀਰ। ਜਦੋਂ ਮੈਂ ਵੇਖਿਆ ਨਾਲ ਦੀ ਨਾਲ ਮੈਂ ਵੀਰ ਨੂੰ ਬੰਦ ਲਾਈਟ ਮਾਰੀ। ਬੰਦ ਲਾਈਟ ਨਾਲ ਮਾਰਦਿਆਂ ਨਾਲ ਹੀ ਇਹ ਵੀਰ ਨੇ ਗੱਡੀ ਰੋਕੀ। ਦਸ ਮਿੰਟ ਪਹਿਲਾਂ ਮੈਂ ਇਹਨੂੰ ਪਾਸ ਕੀਤਾ, ਕੋਈ ਗੱਲਬਾਤ ਨਹੀਂ ਸੀ। ਆ ਦਸ ਮਿੰਟਾਂ ਦੇ ਵਿੱਚ ਵਿੱਚ ਇਹ ਵਧਨੀ ਬਾਈਪਾਸ ਹੈ ਕਿ ਬੁੱਟਰ ਇਹ?
ਬਦਨੀ ਹੈ।
ਵਧਨੀ ਬਾਈਪਾਸ ਦੇ ਉੱਤੇ ਮੋਟਰਸਾਈਕਲ ਤੇ ਆ ਦਸ ਗੱਟੇ ਵੀਰ ਲਾਹ ਕੇ ਲੈ ਗਏ ਆ। ਦੱਸੋ ਗੱਡੀ ਵਾਲਾ ਕੀ ਕਰੇ? ਆ ਵੀਰ ਦਾ ਨੰਬਰ ਆ ਦੇਖ ਗੱਡੀ ਦਾ। ਕਿਹੜਾ ਏਰੀਆ ਵੀਰ ਆਪਣਾ?
ਮੇਰਾ ਬਾਈ ਧੂਰੀ।
ਬਾਈ ਬਹੁਤ ਗਲਤ ਗੱਲ ਆ। ਦੇਖੋ ਪੰਜਾਬ ਦੇ ਕਿੱਦਾਂ ਮਾੜੇ ਹਾਲਾਤ ਆ, ਸਾਰਾ ਭਾਈਚਾਰਾ ਖੜਾ, ਵੇਖ ਲੋ ਕੀ ਬਣੂਗਾ ਦੁਨੀਆ ਦਾ ਯਾਰ। ਆ ਦਸ ਮਿੰਟ ਦੇ ਵਿੱਚ ਹੀ ਇਹ ਕੰਮ ਹੋ ਗਿਆ, ਦੇਖ ਲਓ। ਹੋਰ ਵੀਰ ਕੁਝ ਬੋਲਣਾ ਚਾਹਣਾ ਤੂੰ?
ਬਸ ਵੀਰੇ।
ਬਹੁਤ ਧੱਕਾ ਆ ਵੀਰ, ਬਹੁਤ ਜ਼ਿਆਦੇ ਧੱਕਾ, ਥੋੜਾ ਨਹੀਂ ਇਹ।
ਆਹ ਪਿਛਲੇ ਮੇਰੇ ਹਿਸਾਬ ਨਾਲ ਯਾਰ ਫਲਾਈਓਵਰ ਤੇ ਹੋਇਆ ਪਿੱਛੇ।
ਆ ਵੇਖੀ ਗਿਆਨੀ, ਆ ਵੇਖੀ ਬਣ ਗਈ ਗਿਆਨੀ ਵੀਡੀਓ।
ਅਗਲੇ ਬੰਦੇ ਨੂੰ ਦਿਖਾ ਦੀ।
ਜਾ।